ਜਿਹੜਾ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਲੰਗਰ ਹਾਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਹੈ, ਬਹੁਤ ਹੀ ਨਿੰਦਣਯੋਗ ਗੱਲ ਹੈ। ਇਸ ਮੁੱਦੇ ਉੱਤੇ ਅੱਜ ਵਿਚਾਰ ਚਰਚਾ ਕਰਾਂਗੇ। ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਅਰਜ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਸਿੱਖਾਂ ਦੀ ਜਿੰਦ ਜਾਨ ਹੈ। ਇਹ ਸਿੱਖਾਂ ਦੇ ਲਈ ਧਾਰਮਿਕ ਧੁਰਾ ਏ। ਇਹ ਸਿੱਖੀ ਦੀ ਪ੍ਰਚਾਰ ਦਾ ਕੇਂਦਰ ਹੈ। ਇੱਥੇ ਭੁੱਖਿਆਂ ਨੂੰ ਲੰਗਰ ਫ੍ਰੀ ਦਿੱਤਾ ਜਾਂਦਾ ਹੈ ਅਤੇ ਦੁਖੀਆਂ ਦੇ ਜਿਹੜੇ ਦਰਦ ਨੇ ਉਹ ਇੱਥੇ ਦੂਰ ਹੁੰਦੇ ਨੇ ਆ ਕੇ। ਪਰ ਆਪਾਂ ਪਿਛਲੇ ਲੰਮੇ ਸਮੇਂ ਤੋਂ ਦੇਖ ਰਹੇ ਹਾਂ ਕਿ ਤਿੰਨ ਚਾਰ ਦਿਨ ਤੋਂ ਜਿਹੜੀਆਂ ਲਗਾਤਾਰ ਈਮੇਲਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਈਮੇਲ ਹੈਂਡਲ ਤੇ ਆ ਰਹੀਆਂ ਨੇ, ਜੋ ਕਿ ਬਹੁਤ ਮਾੜੀ ਗੱਲ ਹੈ। ਜਿਹੜਾ ਵੀ ਬੰਦਾ ਇਹ ਈਮੇਲਾਂ ਭੇਜ ਰਿਹਾ, ਮੈਂ ਉਹਨੂੰ ਕਹਿ ਦੇਣਾ ਚਾਹੁੰਦਾ ਕਿ ਤੇਰੇ ਵਰਗੀਆਂ ਤੁੱਕੀਆਂ ਤਿੱਕੀਆਂ ਬੜੀਆਂ ਆਈਆਂ। ਇਹ ਸਿੱਖ ਲੋਕ ਨੇ ਜਿਹੜੇ, ਇਹ ਬੱਬਰ ਸ਼ੇਰ ਨੇ, ਇਹਨਾਂ ਨੇ ਤੇਰੇ ਵਰਗਿਆਂ ਦੀ ਪਰਵਾਹ ਨਹੀਂ ਕੀਤੀ ਹੈਗੀ। ਤੂੰ ਸਿੱਖਾਂ ਨੂੰ ਡਰਾਉਣਾ ਚਾਹੁੰਦਾ, ਸਿੱਖ ਕਦੇ ਵੀ ਨਹੀਂ ਡਰਨਗੇ। ਅਤੇ ਇਹਦੇ ਨਾਲ ਦੀ ਨਾਲ ਸਰਕਾਰਾਂ ਨੂੰ ਵੀ ਚਾਹੀਦਾ ਹੈ, ਜਿਹੜਾ ਵੀ ਬੰਦਾ ਇਹ ਈਮੇਲਾਂ ਭੇਜਦਾ ਉਹਨੂੰ ਫੜ ਕੇ ਉਹਦੇ ਜੁੱਤੀ ਫੇਰੇ। ਸਿੱਖਾਂ ਨੂੰ ਵੀ ਚਾਹੀਦਾ ਇਹ ਆਪਣੇ ਪੱਧਰ ਤੇ ਵੀ ਲੱਭਣ ਕਿ ਕਿਹੜਾ ਬੰਦਾ ਐਵੇਂ ਦੀਆਂ ਮਾੜੀਆਂ ਗੱਲਾਂ ਕਰ ਰਿਹਾ ਤੇ ਉਹਦੇ ਫੜ ਕੇ ਟਿਕਾ ਕੇ ਜੁੱਤੀ ਫੇਰਨ, ਤਾਂ ਕਿ ਐਵੇਂ ਦਾ ਕੰਮ ਉਹ ਅੱਗੇ ਤੋਂ ਨਾ ਕਰ ਸਕੇ। ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਸਿੱਖਾਂ ਲਈ ਜਿੰਦ ਜਾਨ ਹੈ। ਜੇ ਕੋਈ ਵੀ ਗੁਰੂ ਧਾਮ ਵੱਲ ਮਾੜੀ ਨਿਗਾਹ ਨਾਲ ਵੇਖੂਗਾ ਤਾਂ ਸਿੱਖ ਉਹਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਹੈ ਉਹ ਦੇਣਗੇ। ਪਿਛਲਾ ਤੁਸੀਂ ਇਤਿਹਾਸ ਦੇਖ ਲਓ, ਭਾਵੇਂ ਜ਼ਕਰੀਆ ਖਾਨ ਹੋਵੇ, ਭਾਵੇਂ ਮੀਰ ਮੰਨੂ ਹੋਵੇ, ਜਿਹਨੇ ਵੀ ਸਿੱਖਾਂ ਨਾਲ ਮੱਥਾ ਲਾਇਆ, ਹਰਿਮੰਦਰ ਸਾਹਿਬ ਅੰਮ੍ਰਿਤਸਰ ਵੱਲ ਮਾੜੀ ਨਿਗਾਹ ਨਾਲ ਵੇਖਿਆ, ਉਹਦਾ ਕੱਖ ਨਹੀਂ ਰਿਹਾ। ਇੰਦਰਾ ਗਾਂਧੀ ਸੀ, ਉਹਦਾ ਵੀ ਮਾੜਾ ਹਾਲ ਹੋਇਆ ਸੀ। ਅਤੇ ਹੁਣ ਵੀ ਜਿਹੜਾ ਜਿਹੜਾ ਬੰਦਾ ਵੀ ਗੁਰੂ ਘਰ ਨਾਲ ਮੱਥਾ ਲਾਊਗਾ ਉਹਦਾ ਰਹਿਣਾ ਕੱਖ ਨਹੀਂ ਹੈਗਾ। ਸੋ ਜਿਹੜਾ ਵੀ ਐਵੇਂ ਲੰਗਰ ਹਾਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੰਦਾ, ਮੈਂ ਉਹਨੂੰ ਕਹਿ ਦੇਣਾ ਚਾਹੁੰਦਾ ਕਿ ਤੂੰ ਐਵੇਂ ਸਿੱਖਾਂ ਨੂੰ ਡਰਾਉਣ ਦੀ ਕੋਸ਼ਿਸ਼ ਨਾ ਕਰ। ਸਿੱਖ ਨੇ ਜਿਹੜੇ ਇਹ ਬੱਬਰ ਸ਼ੇਰ ਨੇ, ਇਹ ਕਿਸੇ ਤੋਂ ਵੀ ਨਹੀਂ ਡਰਦੇ। ਜਿਹੜਾ ਵੀ ਸਿੱਖਾਂ ਨਾਲ ਮੱਥਾ ਲਾਉਂਦਾ, ਸਿੱਖਾਂ ਨਾਲ ਟੱਕਰ ਲੈਂਦਾ, ਸਿੱਖ ਉਹਨੂੰ ਮੂੰਹ ਤੋੜਵਾਂ ਜਵਾਬ ਦਿੰਦੇ ਨੇ। ਇਹਦੇ ਨਾਲ ਦੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਚਾਹੀਦਾ ਕਿ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਉਹਨਾਂ ਦੇ ਵਿੱਚੋਂ ਕੁਝ ਚੜ੍ਹਦੀ ਕਲਾ ਵਾਲੇ ਸਿੱਖ ਲਏ ਜਾਣ, ਜਿਨ੍ਹਾਂ ਕੋਲ ਲਾਇਸੈਂਸ ਤੇ ਅਸਲਾ ਹੋਵੇ ਉਹ ਉੱਥੇ ਸੁਰੱਖਿਆ 'ਚ ਤੈਨਾਤ ਕੀਤੇ ਜਾਣ। ਸਾਬਕਾ ਫੌਜੀਆਂ ਕੋਲ ਅਸਲਾ ਹੁੰਦਾ ਉਹ ਉੱਥੇ ਸੁਰੱਖਿਆ 'ਚ ਤੈਨਾਤ ਕੀਤੇ ਜਾਣ ਜਿਹੜੇ ਸਿੱਖੀ 'ਚ ਪਰਪੱਕ ਹੋਣ, ਅਤੇ ਹਰਿਮੰਦਰ ਸਾਹਿਬ ਦੀ ਜਿਹੜੀ ਸੁਰੱਖਿਆ ਹੈ ਉਹ ਯਕੀਨੀ ਬਣਾਈ ਜਾਵੇ। ਇਹਦੇ ਨਾਲ ਦੀ ਨਾਲ ਇਹ ਜਿਹੜੀਆਂ ਈਮੇਲਾਂ ਆਈਆਂ ਨੇ ਕਿ ਲੰਗਰ ਹਾਲ ਨੂੰ ਬੰਬ ਨਾਲ ਉਡਾ ਦਾਂਗੇ, ਇਹ ਸਿਰਫ ਸਿੱਖਾਂ ਨੂੰ ਡਰਾਉਣ ਦੀ ਕੋਸ਼ਿਸ਼ ਹੈ। ਸਿੱਖ ਬੱਬਰ ਸ਼ੇਰ ਨੇ, ਇਹ ਕਦੇ ਵੀ ਨਹੀਂ ਡਰਦੇ। ਜਿਹੜਾ ਵੀ ਸਿੱਖਾਂ ਨਾਲ ਲੜਦਾ, ਸਿੱਖ ਉਹਦੇ ਟਿਕਾ ਕੇ ਜੁੱਤੀ ਫੇਰਦੇ ਨੇ। ਹੁਣ ਇਹ ਇਸ ਮੁੱਦੇ ਉੱਤੇ ਮੈਂ ਸਰਦਾਰ ਮਲਕੀਤ ਸਿੰਘ ਜੀ ਨੂੰ ਕਹਿਣਾ ਕਿ ਉਹ ਦੋ ਸ਼ਬਦ ਨੇ ਜਿਹੜੇ ਇਸ ਮੁੱਦੇ ਉੱਤੇ ਕਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਈਮੇਲ ਜਿਸ ਵੀ ਇਨਸਾਨ ਨੇ ਇਹ ਭੇਜੀ ਹੈ, ਉਸ ਈਮੇਲ ਦੇ ਬਾਰੇ ਸਰਕਾਰ ਨੂੰ ਉਸ ਦੀ ਸ਼ਨਾਖਤ ਕਰਕੇ, ਭਾਲ ਕਰਕੇ ਉਸ ਨੂੰ ਬਣਦੀ ਸਜ਼ਾ ਦੇਣੀ ਚਾਹੀਦੀ ਹੈ ਅਤੇ ਜੋ ਵੀ ਪ੍ਰਬੰਧ ਸਿਕਿਉਰਿਟੀ ਦਾ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪ ਦੇ ਥਰੂ ਕਰਨਾ ਚਾਹੀਦਾ ਹੈ ਔਰ ਸਕੈਨਿੰਗ ਸਿਸਟਮ ਦੇ ਥਰੂ ਕਰਨਾ ਚਾਹੀਦਾ ਹੈ। ਜੋ ਵੀ ਸ਼ਰਧਾਲੂ ਗੁਰਦੁਆਰਾ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਆਉਂਦਾ ਹੈ, ਉਸ ਦੀ ਸਕੈਨਿੰਗ, ਜੇਕਰ ਉਸ ਦੇ ਕੋਲ ਕੋਈ ਬੈਗ ਹੈ ਤਾਂ ਉਸ ਦੀ ਪ੍ਰੋਪਰ ਸਕੈਨਿੰਗ ਕੀਤੀ ਜਾਵੇ ਤਾਂ ਕਿ ਉਹਦੇ ਵਿੱਚ ਕੋਈ ਸਸਪੈਕਟਡ ਚੀਜ਼ ਨਾ ਅੰਦਰ ਜਾਵੇ।
ਹੂੰ
ਔਰ ਦੂਸਰੀ ਗੱਲ, ਜਿਹੜੀ ਰਿਹਾਇਸ਼ਾਂ ਦੇ ਵਿੱਚ ਸ਼ਰਧਾਲੂ ਰਹਿੰਦੇ ਹਨ, ਉਹਨਾਂ ਦੇ ਵੀ ਸੇਮ ਸੀਸੀਟੀਵੀ ਕੈਮਰੇ ਔਰ ਉਹਨਾਂ ਦੇ ਸਮਾਨ ਦੀ ਸਕੈਨਿੰਗ ਸਿਸਟਮ ਜਦੋਂ ਅੰਦਰ ਆਉਂਦੇ ਨੇ ਔਰ ਉਹਨਾਂ ਦੇ ਆਈਡੀ ਪ੍ਰੂਫ ਵੀ ਕੋਲ ਰੱਖਣੇ ਚਾਹੀਦੇ ਹਨ।
ਬਿਲਕੁਲ। ਇਹਦੇ ਨਾਲ ਦੀ ਨਾਲ ਜਿਹੜਾ ਵੀ ਉੱਥੇ ਬੰਦਾ ਜਾਂਦਾ ਹੈ, ਉਹਦੀ ਪੂਰੀ ਨਿਗਰਾਨੀ ਹੋਣੀ ਚਾਹੀਦੀ ਹੈ। ਸਰਦਾਰ ਮਲਕੀਤ ਸਿੰਘ ਜੀ ਨੇ ਬਹੁਤ ਜਿਹੜੀ ਵਧੀਆ ਗੱਲ ਕੀਤੀ ਹੈ। ਹੁਣ ਇਹਦੇ ਨਾਲ ਦੀ ਨਾਲ ਜੇ ਆਪਾਂ ਪਿਛਲੇ ਲੰਮੇ ਸਮੇਂ ਤੋਂ ਦੇਖੀਏ, ਪਿੱਛੇ ਜੇ ਕੈਪਟਨ ਅਮਰਿੰਦਰ ਸਿੰਘ ਦੇ ਘਰ ਵਾਲੀ ਸਨ ਮਹਾਰਾਣੀ ਪ੍ਰਨੀਤ ਕੌਰ, ਉਹਨਾਂ ਦੇ ਖਾਤੇ ਦੇ ਵਿੱਚੋਂ ਕਿਸੇ ਨੇ ਦਸ ਪਤਾ ਨਹੀਂ ਬਾਰਾਂ ਲੱਖ ਰੁਪਈਆ ਕਢਾ ਲਿਆ ਸੀ। ਉਸ ਨੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਪੁਲਿਸ ਨੇ ਜਾ ਕੇ ਮੱਧ ਪ੍ਰਦੇਸ਼ ਚੋਂ ਫੜ ਲਿਆ ਸੀ। ਇਹ ਈਮੇਲਾਂ ਦਾ ਵੀ ਪੁਲਿਸ ਪਤਾ ਲਾ ਸਕਦੀ ਹੈ। ਪੁਲਿਸ ਨੂੰ ਚਾਹੀਦਾ ਹੈ ਕਾਰਵਾਈ ਸਾਰੀ ਕਰਕੇ ਜਿਹੜੇ ਬੰਦੇ ਨੇ ਵੀ ਈਮੇਲ ਭੇਜੀ ਹੈ, ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ। ਅਤੇ ਇਹ ਮੈਂ ਸਮਝਦਾ ਕਿ ਸਿੱਖਾਂ ਨੂੰ ਡਰਾਉਣ ਦੀ ਕੋਸ਼ਿਸ਼ ਹੈ। ਸਿੱਖ ਨੇ ਜਿਹੜੇ ਉਹ ਕਦੇ ਵੀ ਨਹੀਂ ਡਰਨਗੇ। ਸਿੱਖ ਬਹੁਤ ਬਹਾਦਰ ਕੌਮ ਹੈ। ਸਿੱਖ ਐਵੇਂ ਦੀਆਂ ਲੰਡੂ ਧਮਕੀਆਂ ਤੋਂ ਨਹੀਂ ਡਰਦੀ। ਜਿਹੜਾ ਵੀ ਜਿਹੜਾ ਵੀ ਸਿੱਖਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ, ਸਿੱਖ ਉਹਦੇ ਤੇ ਟਿਕਾ ਕੇ ਜੁੱਤੀ ਫੇਰਦੇ ਨੇ। ਜਿਹੜਾ ਵੀ ਸਿੱਖਾਂ ਨਾਲ ਮੱਥਾ ਲਾਉਂਦਾ ਉਹਦਾ ਰਹਿੰਦਾ ਕੱਖ ਨਹੀਂ। ਸਿੱਖ ਬੱਬਰ ਸ਼ੇਰ ਨੇ। ਜਿਹੜਾ ਵੀ ਸਿੱਖਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ, ਸਿੱਖ ਕਿਸੇ ਤੋਂ ਨਹੀਂ ਡਰਦੇ। ਸੋ ਇਸ ਕਰਕੇ ਜੇ ਸਾਰੇ ਸਿੱਖਾਂ ਨੂੰ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ। ਸਰਦਾਰ ਮਲਕੀਤ ਸਿੰਘ ਨੇ, ਜੋ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਬਹੁਤ ਸੂਝਵਾਨ ਆਗੂ ਨੇ, ਸਾਬਕਾ ਫੌਜੀ ਨੇ, ਇਹਨਾਂ ਨੇ ਵੀ ਬਹੁਤ ਸੁੰਦਰ ਵਿਚਾਰ ਰੱਖੇ ਨੇ। ਸੋ ਇਸ ਕਰਕੇ ਸਾਰੇ ਸਿੱਖਾਂ ਨੂੰ ਇਸ ਮੁੱਦੇ ਉੱਤੇ ਬੋਲਣਾ ਚਾਹੀਦਾ ਹੈ। ਅਤੇ ਅਖੀਰ ਦੇ ਵਿੱਚ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਇਹ ਲੰਡੂ ਈਮੇਲਾਂ ਭੇਜ ਕੇ ਸਿੱਖਾਂ ਨੂੰ ਡਰਾਉਣ ਦੀ ਕੋਸ਼ਿਸ਼ ਹੈ, ਪਰ ਸਿੱਖ ਕਦੇ ਵੀ ਨਹੀਂ ਡਰਨਗੇ, ਕਿਉਂਕਿ ਸਿੱਖ ਨੇ ਜਿਹੜੇ ਇਹ ਬੱਬਰ ਸ਼ੇਰ ਨੇ। ਇਹ ਹਰ ਉਸ ਜ਼ਾਲਮ ਦਾ ਪੂਰੇ ਤਗੜੇ ਹੋ ਕੇ ਮੁਕਾਬਲਾ ਕਰਦੇ ਨੇ ਜਿਹੜਾ ਸਿੱਖਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ। ਸੋ ਇਸ ਕਰਕੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਸਾਡੇ YouTube channel Manjot Singh Goraya ਨੂੰ ਸਬਸਕ੍ਰਾਈਬ ਕਰ ਲਿਓ, ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।